ਐਂਗਲ ਬਣਾ ਲਈ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਅੱਠ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਗਰੇਵਾਲ ਡੇਅਰੀ ਫਾਰਮ ਚੋਂ ਬਣਾਉਣ ਜਾ ਰਹੇ ਹਾਂ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ।
ਹੋਰ ਠੀਕ ਹੋ? ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਹੈ ਜੀ ਕੁਲਵਿੰਦਰ ਸਿੰਘ, ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਜੀ ਦੁੰਨੇ ਕੇ ਵੱਡਾ ਘੋਲਗਾ।
ਹੂੰ, ਨੇੜੇ ਪਿੰਡ। ਹੂੰ,
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਠੀਕ ਹੈ ਬਾਈ। ਅੱਠ ਬੱਚੀਆਂ ਨੇ ਬਾਈ।
ਅੱਠ ਵੱਛੀਆਂ ਜੀ, ਮਿਲਕ ਟੀਥ ਵੱਛੀਆਂ, ਸਾਰੀਆਂ ਰਿਕਾਰਡ ਵਾਲੀਆਂ ਵੱਛੀਆਂ।
ਠੀਕ ਹੈ ਬਾਈ।
ਹਾਂਜੀ ਹਾਂਜੀ, ਇੱਧਰੋਂ ਸ਼ੁਰੂ ਕਰਾਂਗੇ।
ਇਧਰੋਂ ਸ਼ੁਰੂ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹ ਬਾਈ ਹੈਗੀ ਤੇਰਾਂ ਕੁ ਮਹੀਨੇ ਦੀ ਵੱਛੀ ਆ।
ਠੀਕ ਹੈ ਬਾਈ।
ਹਾਂ, ਠੀਕ ਹੋਈ ਆ।
ਹੂੰ, ਕਿਹੜੇ ਸੀਮਨ ਦੀ ਆ?
ਇਹ ਪੁਆਇਨਰ ਦੀ ਆ ਬਈ, ਏ ਬੀ ਐਸ ਦੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਟੀਕੇ ਦੇ ਤਕਰੀਬਨ ਕਾਬਲ ਆ। ਫੇਸ ਆ ਜਿਹੜਾ ਕਰਮ ਵਾਲੀ ਦਾ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ, ਚੰਗੇ ਸੀਮਨ ਦੀ ਆ। ਮਾਂ ਦਾ ਦੁੱਧ ਬਾਈ
ਇਹ ਹੈਗਾ ਬਾਈ ਪੈਂਤੀ ਲੀਟਰ ਮਦਰ ਮਿਲਕ।
ਪੈਂਤੀ ਲੀਟਰ ਦੀ ਮਾਂ ਦਾ ਬਾਈ ਦੁੱਧ ਦਾ ਰਿਕਾਰਡ ਆ। ਝੋਲੀ ਚੰਗੀ ਆ, ਫੇਸ ਬੜਾ ਪਿਆਰਾ, ਝੋਲੀ ਵੀ ਨੇੜੇ ਤੋਂ ਚੈੱਕ ਕਰਵਾਵਾਂਗੇ।
ਹਾਂ, ਝੋਲੀ ਬਹੁਤ ਚੰਗੀ ਡਾਕਟਰ,
ਤੋਰਾ ਤਾਰਾ ਚੈੱਕ ਕਰੋ ਵੱਛੀ ਦਾ ਕਮਾਲ ਦਾ, ਟੀਕੇ ਤੇ ਬਿਲਕੁਲ ਬਈ ਕਾਬਲ ਹੀ ਆ ਹਨਾ। ਤੇ ਝੋਲੀ ਦਿਖਾਉਂਦੇ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਬਾਲ ਢਿੱਲਾਂ ਬਹੁਤ ਪਈਆਂ ਨੇ।
ਗੁਲਾਬੀ ਥਣ ਆ ਜੀ, ਝੋਲੀ ਤੁਹਾਡੇ ਸਾਹਮਣੇ ਬਹੁਤ ਚੰਗੀ ਹੈ।
ਹੂੰ, ਸਹੀ ਗੱਲ ਆ ਬਾਈ। ਆ ਦੋ ਨੰਬਰ ਵੱਛੀ।
ਇਹਦਾ ਰੇਟ ਡਾਕਟਰ ਆਪਾਂ ਜਾਨੀ ਬਾਈ ਹਜ਼ਾਰ ਰੁਪਇਆ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ, ਮਾ ਬਾਈ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਭਰਾ ਦੋ ਨੰਬਰ, ਕਿੰਨੀ ਕੁ ਉਮਰ ਆ?
ਇਹ ਹੈਗੀ ਆ ਜੀ ਦਸ ਕੁ ਮਹੀਨੇ ਦੀ ਵੱਛੀ ਆ।
ਠੀਕ ਆ ਬਾਈ। ਕਿਹੜੇ ਟੀਕੇ ਦੀ ਆ ਭਰਾ?
ਇਹ ਡੈਨਮਾਰਕ ਚਾਲੀ ਇੱਕ ਸੌ ਪੈਂਤੀ ਦੀ ਹੈ।
ਠੀਕ ਆ ਬਾਈ। ਫੇਸ ਆ ਜਿਹੜਾ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਚੰਗਾ ਗਾ। ਝੋਲੀ ਜ਼ਰੂਰ ਨੇੜ ਤੋਂ ਚੈੱਕ ਕਰਵਾਵਾਂਗੇ। ਤੋਰਾ ਚੈੱਕ ਕਰ ਲਓ ਵੱਛੀ ਦਾ ਬਹੁਤ ਚੰਗਾ, ਸਮੀ ਪਲੀ ਆ, ਚਮਕ ਵਾਲੀ ਵੱਛੀ ਆ। ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ ਬਾਈ। ਝੋਲੀ ਦਿਖਾਉਂਦੇ ਆ ਇੱਕ ਵਾਰੀ ਜ਼ਰੂਰ ਨੇੜ ਤੋਂ। ਤੇ ਕੀ ਮੁੱਲ ਰਹੂ ਭਰਾ ਇਹਦਾ?
ਇਹਦਾ ਡਾਕਟਰ ਹੈਗਾ ਸਤਾਰਾਂ ਹਜ਼ਾਰ ਰੁਪਇਆ ਕਰਦੇ ਆ।
ਮਾਨਤਾਨ ਹੋ ਜੂ ਸਤਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ। ਝੋਲੀ ਦੇਖੋ, ਕੱਲਾ ਕੱਲਾ ਥਣ ਪੂਰੀ ਵਿੱਚੀ ਤੇ ਥਣ ਆ ਬਈ, ਚੰਗੀ ਆ ਵੱਛੀ। ਠੀਕ ਆ। ਅੱਗੇ ਭਰਾ ਤਿੰਨ ਨੰਬਰ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਹੈਗੀ ਆ ਇੱਕ ਸਾਲ ਆ ਉਮਰ ਇਹਦੀ, ਮਿਲਕ ਟੀਥ ਦੀ ਖੀਰ ਕੋਈ ਵੱਛੀ
ਹੂੰ, ਠੀਕ ਹੈ ਬਾਈ। ਅ ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਟੋਆ ਟੋਆ ਬਹੁਤ ਚੰਗਾ ਪੈਂਦਾ, ਪ੍ਰਿੰਟ ਪ੍ਰਿੰਟ ਵੀ ਕਰਮ ਵਾਲੀ ਦਾ ਚੰਗਾ ਗਾ।
ਵੱਛੀ।
ਤੋਰਾ ਚੈੱਕ ਕਰ ਲਓ ਵੱਛੀ ਦਾ, ਚੰਗੇ ਸੀਮਨ ਦੀ ਆ। ਮਾਂ
ਡੈਨਮਾਰਕ ਦੇ ਚਾਲੀ ਇੱਕ ਸੌ ਅਠਾਰਾਂ ਦੀ ਆ ਜੀ।
ਮਾਂ ਦਾ ਦੁੱਧ ਬਾਈ?
ਦੁੱਧ ਹੈਗਾ ਬਾਈ ਇਹਦਾ ਅਠਾਈ ਲੀਟਰ ਦਾ।
ਹੂੰ, ਸਨੱਖ ਪੁਣਾ ਚੰਗਾ ਨਾ ਯਾਰ ਬੱਚੀ।
ਟੀਕਾ ਲੈਣ ਤੇ ਤਿਆਰ ਹੀ ਆ ਵੱਛੀ, ਹਾਈਟ ਹੂਟ ਜਾਣੀ।
ਹਾਂ, ਖੜਦੀ ਖੁੜਦੀ ਚੰਗੀ ਆ, ਬਸ ਥੋੜੀ ਜਿਹੀ ਕੇਅਰ ਭਾਲਦੀ ਆ ਮਹੀਨੇ ਕੁ ਦੀ, ਤੇ ਟੀਕਾ ਬਿਲਕੁਲ ਇਹਨੇ ਲੈ ਹੀ ਲੈਣਾ ਬਾਈ।
ਆ ਝੋਲੀ ਚੈੱਕ ਕਰਵਾਉਂਦੇ ਆ। ਕੀ ਮੁੱਲ ਆ ਭਰਾ ਜਾਇਜ਼ ਆ?
ਇਹਦਾ ਡਾਕਟਰ ਹੈਗਾ ਵੀਹ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ।
ਹਾਂਜੀ ਕਰ।
ਝੋਲੀ ਬੜੀ ਚੰਗੀ ਆ ਹਨਾ, ਕੱਲਾ ਕੱਲਾ ਥਣ, ਪੂਰੀ ਵਿੱਤੀ ਤੇ ਥਣ।
ਹਾਂਜੀ।
ਮੁੱਲ ਇਹਦਾ ਵੀਹ ਹਜ਼ਾਰ ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਅੱਗੇ ਚਾਰ ਨੰਬਰ ਜੀ, ਕਿੰਨੀ ਉਮਰ ਆ ਭਰਾ ਜੀ?
ਇਹ ਹੈਗੀ ਤਕਰੀਬਨ ਦਸ ਕੁ ਮਹੀਨੇ ਦੀ ਵੱਛੀ, ਸੰਭੀ ਭਲੀ ਬਹੁਤ ਆ, ਮਿਲਕ ਟੀਥ ਹੀ ਆ ਵੱਛੀ ਇਹ ਵੀ।
ਹੂੰ ਫੇਸ ਦੇਖੋ ਯਾਰ, ਫੇਸ ਬੜਾ ਪਿਆਰਾ, ਟੋਆ ਜਿਹਾ ਪੈਂਦਾ ਹਨਾ, ਥੋੜਾ ਥੋੜਾ ਜਰਸੀ ਦੀ ਝਾਤ ਮਾਰਦੀ ਹੈ ਵਿੱਚੋਂ ਹਨਾ।
ਹਾਂਜੀ ਹਾਂ ਹਾਂਜੀ, ਵੱਛੀ ਸੰਭੀ
ਹੂੰ ਸਹੀ ਗੱਲ ਆ। ਫਰੰਟ ਫਰੰਟ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੱਚੀ ਬਈ। ਆ ਕਿਹੜੇ ਸੀਮਨ ਦੀ ਆ ਭਰਾ ਇਹ?
ਭਲੀ ਆ ਜੀ।
ਮਾਂ ਦਾ ਦੁੱਧ ਭਰਾ ਕਿੰਨਾ ਕਾ?
ਦੁੱਧ ਹੈਗਾ ਬਾਈ ਜੀ ਤੀਹ ਪਲੱਸ ਆ।
ਹੂੰ ਇਹ ਤੂੰ ਹੀ ਲੈ ਲੋਗੇ ਹਨਾ।
ਹਾਂਜੀ ਹਾਂਜੀ ਬਾਈ, ਤਿਆਰ ਹੀ ਆ ਟੀਕਾ ਲੈਣ ਦੇ ਤਾਂ।
ਹੂੰ ਟੀਕਾ ਬਸ ਤਿਆਰ ਹੀ ਆ ਵੈਸੇ, ਜੇ ਮਹੀਨੇ ਕੁ ਉਹਨੇ ਆਰਾਮ ਨਾਲ ਹੀ ਟੀਕਾ ਲੈ ਲੈਣਾ ਬਈ। ਝੋਲੀ ਬਹੁਤ ਚੰਗੀ ਆ, ਨੇੜੇ ਤੋਂ ਚੈੱਕ ਕਰਵਾਉਣਾ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕਿਆ ਬਾਤ ਆ। ਮੁੱਲ ਵੀਰੇ ਮਾਨਤਾਨ ਹੋ ਜੂ, ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਇਹਦਾ ਵੀਹ ਹਜ਼ਾਰ ਰੁਪਈਆ ਜੀ। ਹਾਂਜੀ ਕਰਦੇ ਆ ਕੋਈ ਨਾ।
ਅੱਗੇ ਵੀਰੇ ਪੰਜ ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹ ਹੈਗੀ ਡਾਕਟਰ ਅੱਠ ਮਹੀਨੇ ਦੀ ਵੱਛੀ, ਫੇਸ ਫੂਸ ਬਹੁਤ ਚੰਗਾ।
ਅੱਠ ਮਹੀਨੇ ਦੀ। ਫੇਸ ਦੇਖੋ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਚੰਗਾ, ਬਾਕੀ ਪ੍ਰਿੰਟ ਪ੍ਰਿੰਟ ਵੀ ਚੰਗਾ, ਚਮਕ ਚੰਗੀ ਆ, ਸਮੀ ਪੜੀ ਬੱਚੀ ਆ। ਝੋਲੀ ਝੋਲੀ ਵੀ ਦਿਖਾਉਣਾ ਬਾਈ ਨੇੜੇ।
ਹਾਂਜੀ, ਇਹ ਏ ਬੀ ਐਸ ਦੇ ਡਸਟਰ ਬੁੱਲ ਦੀ ਵੱਛੀ ਆ।
ਠੀਕ ਆ।
ਹਾਂਜੀ,
ਹੂੰ ਝੋਲੀ ਦਿਖਾਵਾਂਗੇ ਜ਼ਰੂਰ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਬੜਾ ਚੰਗਾ, ਫੇਸ।
ਬਹੁਤ ਚੰਗੀ ਵੱਛੀ।
ਹੂੰ ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਡਾਕਟਰ ਹੈਗਾ ਅਠਾਰਾਂ ਰੁਪਈਆ।
ਮਾਨਤਾਨ ਹੋ ਜੂ, ਅਠਾਰਾਂ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਕਰ ਦਿਆਂ।
ਝੋਲੀ ਬੜੀ ਚੰਗੀ ਆ ਬਈ, ਕੱਲਾ ਕੱਲਾ ਬਹੁਤ ਚੰਗੀ ਆ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਅੱਗੇ ਵੀਰੇ ਛੇ ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ ਹੈਗੀ ਅੱਠ ਕੁ ਮਹੀਨੇ ਦੀ ਵੱਛੀ ਹੈ।
ਠੀਕ ਆ।
ਹਾਂਜੀ,
ਫੇਸ ਹੂੰ ਰੰਗ ਰੂਪ ਚੰਗਾ, ਤੋਰਾ ਤਾਰਾ ਚੈੱਕ ਕਰ ਲਓ, ਝੋਲੀ ਚੰਗੀ ਆ।
ਸੰਭੀ ਭਲੀ ਵੀ ਵੱਛੀ ਬਈ।
ਹਾਂ, ਮਾਂ ਦਾ ਦੁੱਧ ਬਾਈ ਕਿੰਨਾ ਕੁ ਸੀ?
ਦੁੱਧ ਬਈ ਇਹਦਾ ਹੈਗਾ ਤੀਹ ਲੀਟਰ ਦਾ ਮਦਰ ਮਿਲਕ।
ਤੀਹ ਲੀਟਰ ਦਾ। ਠੀਕ ਆ ਬਾਈ। ਫੇਸ ਬੜਾ ਚੰਗਾ ਨਾ, ਛੋਟਾ ਜਿਹਾ ਫੇਸ ਆ, ਛੋਟਾ ਛੋਟਾ ਕੰਨ ਬਈ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਚੰਗੀ।
ਫੇਸ ਬੋਦੀ ਬਾਦੀ ਬਹੁਤ ਚੰਗੀ ਹੈ, ਖੜਨੀ ਖੁੜਨੀ ਬਹੁਤ ਚੰਗੀ ਵੱਛੀ।
ਹਾਂ, ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਡਾਕਟਰ ਇਹਦਾ ਸੋਲਾਂ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ, ਸੋਲਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਕਰ ਦਾਂਗੇ।
ਚੰਗੀ ਆ ਬੱਚੀ, ਸਾਫ ਆ, ਝੋਲੀ ਝੋਲੀ ਚੰਗੀ ਆ, ਤੋਰਾ ਤਾਰਾ ਚੰਗਾ ਬੱਚੀ ਆ। ਅੱਗੇ ਵੀਰੇ ਸੱਤ ਨੰਬਰ, ਕਿੰਨੀ ਕੁ ਉਮਰ ਹੈ ਜੀ ਭਰਾ?
ਇਹ ਬਰੂਟ ਬੁੱਲ ਦੀ ਵੱਛੀ ਆ ਡਾਕਟਰ, ਮਿਲਕ ਟੀਥ ਆ।
ਠੀਕ ਆ। ਹੂੰ
ਇਹ ਹੈਗੀ ਤਕਰੀਬਨ ਅੱਠ ਕੁ ਮਹੀਨੇ ਉਮਰ ਹੈ ਇਹਦੀ।
ਠੀਕ ਆ।
ਦੇਖੋ
ਫੇਸ ਦੇਖੋ, ਫੇਸ ਬੜਾ ਚੰਗਾ, ਚਮਕ ਦੇਖੋ ਬੱਚੀ ਤੇ ਬਾਈ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ, ਬਰੀਡ ਪੂਰੀ ਟੌਪ ਆ ਬਾਈ, ਨਗੀਨਾ ਹੀ ਆ।
ਹਾਂ, ਬਰੀਡ ਵਾਈਜ਼ ਬਹੁਤ ਚੰਗੀ ਆ ਫੇਸ। ਹਾਂ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ।
ਇਹ ਨਾ ਖੁੱਲੀਆਂ ਇੰਆਂ ਕਰਕੇ ਧਲਿਆਰੇ ਦੀ ਔਲ ਕਰ ਦੇਗਾ ਹਜ਼ਰਤ।
ਹੂੰ ਥੋੜਾ ਜਿਹਾ ਧਲਿਆਰੇ ਦੀ ਔਲ ਕਰ ਰਹੀਆਂ ਬਈ ਖੁੱਲੀਆਂ ਆਈਆਂ ਕਰਕੇ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬੱਚੀ, ਫਰੰਟ ਫਰੰਟ ਬਹੁਤ ਚੰਗਾ ਬੱਚੀ ਆ।
ਲੈ ਡਾਕਟਰ, ਹੁਣ ਦਿਖਾ ਵੱਛੀ।
ਹੂੰ, ਕੀ ਮੁੱਲ ਇਹਦਾ ਜਾਇਜ਼ ਆ?
ਮੁੱਲ ਡਾਕਟਰ ਇਹਦਾ ਚਾਹੇ ਵੀਹ ਕਰਾ ਲਓ, ਬਾਈ ਕਰਾ ਲਓ, ਅਠਾਰਾਂ ਹਜ਼ਾਰ ਦੀ ਵੱਛੀ ਦੇਣੀ ਹੀ ਆ ਬਸ।
ਹੂੰ, ਮੁੱਲ ਕਰਾਉਣਾ ਵੀਹ ਕਰਾ ਲਓ, ਬਾਈ ਕਰਾ ਲਓ, ਅਠਾਰਾਂ ਹਜ਼ਾਰ ਦੀ ਵੱਛੀ ਦੇ ਦਿਆਂਗੇ ਬਾਈ ਕਹਿੰਦਾ।
ਹਾਂ,
ਵੱਛੀ ਵੈਸੇ ਚੰਗੀ ਆ, ਬਰੀਕੀ ਬਰੂਕੀ ਚ ਬਹੁਤ ਆ ਵੱਛੀ ਹਨਾ। ਹੂੰ, ਸਨੱਖ ਪੁਣਾ ਵੀ ਬਹੁਤ ਆ ਵੱਛੀ ਚ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ ਵੈਸੇ?
ਦੁੱਧ ਡਾਕਟਰ ਇਹਨਾਂ ਦਾ ਮਤਲਬ ਮਿਲਕ ਜਾਣੀ ਤੀਹ ਪਲੱਸ ਦਾ ਹੈਗਾ।
ਹੂੰ,
ਬਾਕੀ ਖੜਨੀ ਖੁੜਨੀ ਜਿਹੜਾ ਤੁਹਾਡੇ ਸਾਹਮਣੇ ਆ, ਬਾਡੀ ਸਟਰਕਚਰ, ਫੇਸ ਕੁਆਲਿਟੀ ਜਿਹੜੀ, ਨਿੱਘਾ ਨਿੱਘਾ ਕੰਨ ਆ।
ਸਹੀ ਗੱਲ ਆ। ਹੂੰ, ਬਹੁਤ ਚੰਗੀ ਆ। ਹੂੰ,
ਬਾਕੀ ਅਡਰ ਕੁਆਲਿਟੀ ਬਹੁਤ ਚੰਗੀ ਆ, ਗੁਲਾਬੀ ਥਣ।
ਸਹੀ ਗੱਲ ਆ। ਮੁੱਲ ਵੀ ਜਾਇਜ਼ ਹੀ ਹੈ ਯਾਰ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਥਣ ਝੋਲੀ ਚੰਗੀ ਆ। ਅੱਗੇ ਵੀਰੇ ਲਾਸਟ ਕਿੰਨੀ ਕੁ ਉਮਰ ਹੈ ਜੀ?
ਇਹ ਵੀ ਡਾਕਟਰ ਅੱਠ ਕੁ ਮਹੀਨੇ ਦੀ ਵੱਛੀ ਆ।
ਠੀਕ ਆ। ਕਿਹੜੇ ਸੀਮਨ ਦੀ ਹੈ ਇਹ?
ਇਹ ਵੀ ਇਹ ਡਬਲਯੂ ਡਬਲਯੂ ਐਸ ਦੇ ਦੀ ਵੱਛੀ ਆ।
ਠੀਕ ਆ। ਫੇਸ ਬੜਾ ਚੰਗਾ ਯਾਰ ਹਨਾ, ਫੇਸ ਚੰਗਾ, ਤੋਰਾ ਤਾਰਾ ਚੈੱਕ ਕਰ ਲਓ, ਰੰਗ ਰੂਪ ਚੰਗਾ, ਚੰਗੀ ਆ ਵੱਛੀ ਇਹ ਵੀ ਬਾਈ, ਚੰਗੇ ਸੀਮਨ ਦੀ ਆ।
ਹਾਂਜੀ, ਬਹੁਤ ਚੰਗਾ।
ਮਾਂ ਦਾ ਦੁੱਧ ਬਾਈ?
ਇਹਦਾ ਹੈਗਾ ਡਾਕਟਰ ਸਤਾਈ ਲੀਟਰ ਮਦਰ ਮਿਲਕ।
ਠੀਕ ਆ,
ਹਾਂਜੀ, ਇਹ ਇੱਕ ਵੱਛੀ ਦੇ ਸਤਾਈ ਲੀਟਰ ਆ, ਬਾਕੀ ਤੀਹ ਪਲੱਸ ਵਾਲੀ ਆ।
ਠੀਕ ਆ ਬਾਈ। ਇਹਦਾ ਮੁੱਲ ਜਾਇਜ਼ ਆ?
ਇਹਦਾ ਡਾਕਟਰ ਮੁੱਲ ਕਰਾਉਣ ਨੂੰ ਚਾਹੇ ਵੀਹ ਕਰਾ ਲਓ, ਇਹ ਆਪਾਂ ਸਤਾਰਾਂ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਹੂੰ, ਸਤਾਰਾਂ ਹਜ਼ਾਰ ਦੀ ਮਾਨਤਾਨ ਹੋ ਜਾ।
ਹਾਂਜੀ ਹਾਂਜੀ, ਮੌਕੇ ਤੇ ਕਰ ਦਿਆਂਗੇ।
ਸਤਾਰਾਂ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਵੱਛੀ, ਸੁਨੱਖੀ ਆ ਵੀ। ਵੱਛੀਆਂ ਅਸੀਂ ਭਰਾ ਕੋਲੇ ਅੱਠ ਬਾਈ, ਅੱਠ ਹੀ ਦਿਖਾਤੀਆਂ। ਤੇ ਬਾਈ ਜੇ ਕੋਈ ਇਕੱਠੀਆਂ ਲਵੇ ਚੰਗਾ ਮਾਨ।
ਇਕੱਠਿਆਂ ਲੈ ਲੂ ਬਾਈ, ਆਪਾਂ ਕਿਰਾਇਆ ਜਿਹੜਾ ਫ੍ਰੀ ਕਰ ਦਿਆਂਗੇ।
ਠੀਕ ਆ।
ਹਾਂਜੀ, ਜੇ ਕੋਈ ਜੋੜਾ ਲੈਂਦਾ ਤਾਂ ਆਪਾਂ ਉਹਦੇ ਲਈ ਵੀ ਰੇਟ ਜਾਇਜ਼ ਕਰਾਂਗੇ।
ਹੂੰ, ਠੀਕ ਆ ਬਾਈ।
ਹਾਂ, ਬਾਕੀ ਪਹਿਲੇ ਤੁਹਾਨੂੰ ਪਤਾ ਹੀ ਆ ਵੀ ਰੇਟ ਇਹੋ ਜਿਹੀਆਂ ਵੱਛੀਆਂ ਦਾ ਬੱਤੀ ਬੱਤੀ ਹਜ਼ਾਰ ਰੁਪਈਆ, ਤੀਹ ਤੀਹ ਬੱਤੀ ਬੱਤੀ ਹਜ਼ਾਰ, ਪੱਚੀ ਪੱਚੀ ਹਜ਼ਾਰ ਤੋਂ ਘੱਟ ਨਹੀਂ ਕੋਈ ਵੀ ਮੁੱਲ ਕਰਦਾ ਹੈਗਾ।
ਮੁੱਲ ਮੁੱਲ ਆ ਜਿਹੜਾ ਬਾਈ ਦਾ ਜਾਇਜ਼ ਆ।
ਰੇਟ ਜਮਾਂ ਜਾਇਜ਼ ਹੀ ਆ, ਮਿਲਕ ਟੀਥ ਵੱਛੀਆਂ।
ਤੇ ਜੇ ਕੋਈ ਇਕੱਠੀਆਂ ਲਊਗਾ ਬਾਈ ਕਹਿੰਦਾ ਕਿਰਾਇਆ ਜਿਹੜਾ ਫ੍ਰੀ ਕਰ ਦਿਆਂਗੇ।
ਹਾਂਜੀ
ਜੇ ਜੋੜਾ ਇਕੱਠਾ ਲਓਗੇ ਤਾਂ ਉਹਦੇ 'ਚ ਚੰਗਾ ਮਾਨਤਾਨ ਕਰ ਦਿਆਂਗੇ ਬਾਈ, ਤੇ ਜੇ ਸਾਰੀਆਂ ਲਓਗੇ ਕਿਰਾਇਆ ਫ੍ਰੀ ਹੋ ਜਾਣਾ, ਫੁੱਲ ਮਾਨ।
ਹਾਂਜੀ, ਮਾਨ ਤਾਨ ਫੁੱਲ ਆ। ਬਾਕੀ ਕੁਆਲਿਟੀ ਵਾਲੀਆਂ ਵੱਛੀਆਂ ਹੈਗੀਆਂ, ਕੋਈ ਵੀ ਕੁਆਲਿਟੀ ਤੋਂ ਘੱਟ ਨਹੀਂ।
ਹੂੰ, ਸਹੀ ਗੱਲ ਆ ਬਾਈ।
ਹਾਂ, ਮਿਲਕ ਟੀਥ ਵੱਛੀਆਂ ਹੈਗੀਆਂ।
ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।